ਹਾਂਜੀ ਭਾਜੀ, ਆ ਕਬੂਤਰ ਵੇਖ ਲਓ, ਆ ਸਾਰੇ ਕਲਸਰੇ। ਆ ਵੇਖੋ ਟੈਡੀ ਕਲਸਰੇ, ਆ ਜਾਲਦਾਰ ਛਪੇ ਲਾਲ ਅੱਖਾਂ ਦੇ, ਆ ਹਰਾ ਕਬੂਤਰ ਲਾਲ ਅੱਖਾਂ ਦਾ, ਆ ਇਮਾਮਦੀਨ ਮਾਦੀ, ਆ ਜੋ ਇੱਕ ਟੈਡੀ ਬੈਠਾ ਉੱਤੇ, ਠੀਕ ਆ। ਲਓ ਜੀ, ਆਹ ਕਬੂਤਰ ਹੈਗੇ ਜੋ, ਆਹ ਵੇਖੋ ਪੁਰਾਣਾ ਜਾਗ ਚੀਨਾ ਕਬੂਤਰ, ਠੀਕ ਹੈ ਜੀ। ਆਹ ਵਿੱਚ ਕਲਸਰੇ ਕਬੂਤਰ ਹੈਗੇ ਜੋ, ਆਹ ਇੱਕ ਖੱਟੀ ਅੱਖ ਦਾ ਜੋ, ਆਹ ਵੇਖ ਲਓ ਸਾਰੇ, ਠੀਕ ਆ। ਤੇ ਵਿੱਚ ਰੰਗਦਾਰ ਕਬੂਤਰ ਵੀ ਬਹੁਤ ਜ਼ਿਆਦੇ ਹੈਗੇ ਆ, ਉਹ ਵੀ ਵਿਖਾਉਣਾ ਜੀ ਮੈਂ ਤੁਹਾਨੂੰ। ਇਹ ਆਹ ਵੇਖ ਲਓ ਜੀ, ਆਹ ਵੇਖੋ ਮੇਰੇ ਭਰਾ, ਆ ਸਭ ਇਹਦੇ ਵਿੱਚ ਕਲਸਰੇ ਕਬੂਤਰ ਆ, ਠੀਕ ਆ। ਵਿੱਚ ਆਹ ਆ ਮਲਵਈਆਂ ਦਾ ਜੋੜਾ, ਇੱਕ ਆਹ ਜਾਲਦਾਰ ਕਬੂਤਰ ਵੇਖੋ, ਲਾਲ ਅੱਖਾਂ ਦਾ ਜਾਲਦਾਰ ਆ। ਉਹ ਟੈਡੀ ਕਬੂਤਰ ਆ ਪਿੱਛੇ, ਉਹ ਵੇਖੋ, ਉਹ ਪਿੱਛੇ ਕਲਸਰਾ ਕਬੂਤਰ ਆ, ਉਹ ਪਿੱਛੇ ਸਿਆਲਕੋਟੀ ਮਾਦੀ ਆ, ਠੀਕ ਹੈ ਜੀ। ਆਹ ਲਾ ਜਾਲਦਾਰ ਕਬੂਤਰ ਹੈ ਲਾਲ ਅੱਖਾਂ ਦਾ। ਤੇ ਇੱਕ ਆਹ ਜੋ ਇੱਧਰ ਆਹ ਵੇਖ ਲਓ, ਠੀਕ ਆ। ਆਹ ਸਾਰੇ ਕਬੂਤਰ ਜੋ ਭਾਜੀ ਤੇ ਦੇਣੇ ਆ, ਸਾਰੇ ਇਕੱਠੇ ਹੀ ਦੇਣੇ ਆ, ਠੀਕ ਹੈ ਜੀ। ਤੇ ਕੁਝ ਆ ਉੱਤੇ ਬਹਿ ਬੂ ਗਏ ਜੋ, ਉੱਤੇ ਵੀ ਆ ਕਲਸਰੇ ਕਬੂਤਰ ਜੋ ਸਾਰੇ, ਆ ਵੇਖ ਲਓ ਉੱਤੇ ਬੈਠੇ। ਆ ਜਾਲਦਾਰ ਚਿੰਬੜਿਆ ਕਬੂਤਰ, ਠੀਕ ਹੈ ਜੀ। ਉਹ ਲਾਲ ਅੱਖਾਂ ਦਾ ਨੀਲਾ ਹਰਾ ਕਬੂਤਰ ਲਾਲ ਅੱਖਾਂ ਦਾ, ਉਹ ਵੀ ਵਿੱਚ ਜੋ, ਠੀਕ ਆ। ਆ ਵੇਖ ਲਓ ਇੱਧਰ, ਯਾਨੀ ਕਿ ਵਿੱਚ ਕਾਫੀ ਕਲਸਰੇ ਕਬੂਤਰ ਹੈਗੇ ਆ। ਆ ਵੇਖ ਲਓ ਜੀ, ਠੀਕ ਆ। ਆ ਚੈੱਕ ਕਰ ਸਕਦੇ ਹੋ ਤੁਸੀਂ ਸਾਰੇ ਕਲਸਰੇ ਕਬੂਤਰ, ਆ ਵੇਖ ਲਓ। ਇਹ ਸਾਰੇ ਆਪਾਂ ਸੇਲ ਕਰਨੇ ਆ, ਠੀਕ ਹੈ ਜੀ। ਇੱਕ ਆ ਜੋ ਕਲਸਰਾ ਅੱਗੇ ਆ ਗਿਆ, ਵੇਖ ਲਓ, ਠੀਕ ਆ। ਆ ਜੀ ਆ। ਤੇ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਇੱਕ ਦੋ ਪਰਿੰਦਿਆਂ ਦਾ ਤੁਹਾਨੂੰ ਸ਼ੌਂਕ ਵੀ ਕਰਾ ਦਿੰਨੇ ਆ, ਠੀਕ ਹੈ ਜੀ। ਤੇ ਆ ਜੀ ਆ ਟੈਡੀ ਕਬੂਤਰ ਆ, ਪਰ ਹੈ ਥੋੜਾ ਮਾੜਾ ਜਿਹਾ ਲਕਵੇ ਦੇ ਵਿੱਚ ਹੈਗਾ ਟੈਡੀ ਕਬੂਤਰ ਆੜ, ਠੀਕ ਹੈ ਜੀ। ਇੱਕ ਆ ਜਾਲਦਾਰ ਕਬੂਤਰ ਜੋ, ਆ ਵੇਖ ਲਓ। ਇੱਕ ਆ ਜੀਰਾ ਕਬੂਤਰ ਜੋ, ਇੱਕ ਆ ਸਿਆਲਕੋਟੀ ਕਬੂਤਰ ਜੋ, ਠੀਕ ਆ। ਕੁਝ ਇੱਧਰ ਹੈਗੇ ਆ ਕਲਸਰੇ ਕੁਲਸਰੇ ਸਭ। ਆ ਇੱਕ ਕਾਲੀ ਅੱਖ ਦਾ ਹੈਗਾ ਜੋ ਵਿੱਚ, ਠੀਕ ਹੈ ਜੀ। ਆ ਵੇਖ ਲਓ ਮੇਰੇ ਭਰਾ, ਆ ਜੋ ਕਲਸਰੇ ਜਿਹਨੂੰ ਕਿਸੇ ਉਹ ਜਾਲਦਾਰ ਕਬੂਤਰ ਬੈਠਾ ਉੱਤੇ, ਆ ਚਮੜਿਆ ਦੂਸਰੇ ਨੰਬਰ ਤੇ,
ਦੋ ਕਬੂਤਰ ਤੀਹ ਹਜ਼ਾਰ ਰੁਪਏ ਦਿੰਦੇ ਮੈਨੂੰ ਇੱਕ ਉਹਨਾਂ ਵਿੱਚੋਂ ਆਹ ਹੀ
ਠੀਕ ਆ। ਆ ਵੇਖ ਲਓ,
ਤੀਹ ਹਜ਼ਾਰ ਰੁਪਏ ਦਿੰਦਾ ਸੀ ਦੋ।
ਕਬੂਤਰਾਂ ਦਾ ਨਸਲ ਦਾ ਬੰਦਾ।
ਆਹ ਵੇਖ ਲਓ ਜੀ, ਇੱਕ ਉਹ ਚਿੱਟਾ ਕਰਾਸ਼ੂ ਕਬੂਤਰ ਜੇ ਉੱਤੇ, ਠੀਕ ਆ। ਆ ਜਾਲਦਾਰ ਕਬੂਤਰ ਜੇ ਉੱਤੇ।
ਆ ਵਾਸ਼ਰ ਕੋਈ ਪਾਰ ਦੀ ਪਾਰ ਦਾ ਕਬੂਤਰ ਆ।
ਆ ਲਓ, ਆ ਸਭ ਸੇਲ ਕਰਨੇ ਆ। ਲਓ ਜੀ, ਇੱਕ ਆਹ ਕਬੂਤਰ ਹੈ ਗੋਲਡਨ, ਵੇਖੋ। ਠੀਕ ਹੈ ਜੀ, ਵੇਖੋ ਲਾਲ ਅੱਖ ਦਾ ਗੋਲਡਨ ਕਬੂਤਰ ਆ, ਪੱਕੀ ਕੜੀ ਪਈ ਹੋਈ ਇਹਦੇ ਪੈਰ ਦੇ ਵਿੱਚ ਨੀਲੇ ਰੰਗ ਦੀ। ਆ ਵੇਖ ਲਓ, ਆ ਨੀਲੀ ਕਲੀ ਪਈ ਹੋਈ ਜੋ। ਇਹ ਆ ਜੋ ਕਬੂਤਰ ਭਾਜੀ, ਵੇਖੋ ਬਹਿਣੀ ਖਲੋਣੀ ਕਬੂਤਰ ਦੀ, ਠੀਕ ਆ।
ਇੱਕ ਆ ਵੇ
ਲਓ ਜੀ, ਇੱਕ ਆਹ ਮਾਦੀ ਜੋ ਜੀਰੀ, ਲਾਲ ਅੱਖਾਂ ਦੀ ਮਾਦੀ ਜੋ, ਵੇਖ ਲਓ, ਠੀਕ ਆ। ਇਹ ਸਾਰੇ ਸਰ ਪਰ ਕਬੂਤਰ ਆ। ਇਹ ਆ ਵੀ ਮਾਦੀ ਵਿੱਚੇ ਛੱਡਤੀ ਜੋ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਰਾਬਤਾ ਸ਼ੇਅਰ ਕਰਿਓ ਭਰਾ ਨਾਲ, ਦੇਣੇ ਆ ਤੇ ਸਾਰੇ ਦੇਣੇ ਆ ਭਾਜੀ, ਠੀਕ ਆ। ਤੇ ਜੇ ਚਾਲੀ ਪੰਜਾਹ ਲੈਣੇ ਆ, ਉਹ ਫਿਰ ਵੀਰ ਹੁਣੀ ਆਪਣੀ ਮਰਜ਼ੀ ਨਾਲ ਕੱਢ ਕੇ ਦੇਣਗੇ, ਚੀਨੇ ਮੀਨੇ ਜਿਹੜੇ ਹੈਗੇ ਆ, ਠੀਕ ਹੈ ਜੀ। ਤੇ ਜੇ ਸਾਰੇ ਲੈਣੇ ਆ ਤੇ ਫਿਰ ਵਿੱਚੇ ਆ ਕਲਸਰੇ, ਟੈਡੀ ਟੂਡੀ ਸਭ ਵਿੱਚੇ ਮਿਲਣਗੇ ਤੁਹਾਨੂੰ, ਠੀਕ ਹੈ ਜਨਾਬ। ਆ ਚੈੱਕ ਕਰ ਲਓ ਜੀ। ਬਾਕੀ Kawar Batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਆ ਵੇਖੋ ਜੀ ਕਲਸਰਾ ਕਬੂਤਰ, ਠੀਕ ਹੈ ਜੀ। ਇੱਧਰ ਵੇਖੋ, ਆ ਜਾਲਦਾਰ ਕਬੂਤਰ ਬੈਠਾ
ਆ ਮਹੀਨੇ ਬਾਅਦ ਫੜਿਆ ਸੀ ਕਿਸੇ ਨੇ ਆ ਚੀਨਾ ਕਬੂਤਰ, ਮੈਂ ਤੱਕ ਬਾਹਰ ਨਹੀਂ ਕੱਢਿਆ।
ਆ। ਆ ਆ ਟੈਡੀ ਕਬੂਤਰ ਹੈ ਜੀ, ਰਾਮਪੁਰੀਆਂ ਦੇ ਵਿੱਚੋਂ ਬਣਿਆ ਕਬੂਤਰ ਟੈਡੀ ਆਹ ਵਾਲਾ, ਠੀਕ ਹੈ ਜੀ।
ਟੌਪ ਦਾ ਮੈਂ ਕਹਿੰਦਾ ਵੇਖਦਾ ਨਹੀਂ ਹੁਣ ਮੈਂ।
ਇਹ ਬਹੁਤ ਬਹੁਤ ਚੰਗੇ ਕਬੂਤਰ ਹੈਗੇ ਆ ਜੀ। ਆਹ ਕਬੂਤਰ ਦੀ ਬਹਿਣੀ ਖਲੋਣੀ ਚੈੱਕ ਕਰੋ ਭਾਜੀ, ਆ ਜੀਰੇ ਦੀ ਜਿਹੜਾ ਹੁਣ ਛੱਡਿਆ, ਵੇਖੋ। ਆ ਜੀ ਇੱਕ ਆ ਜੋ ਟੈਡੀ ਕਬੂਤਰ, ਆ ਵੇਖ ਲਓ ਭਾਈ ਸਾਹਮਣੇ ਟੈਡੀ ਕਬੂਤਰ, ਠੀਕ ਹੈ ਜੀ। ਆ ਵੇਖ ਲਓ ਭਾਜੀ, ਆ ਸਭ ਕਲਸਰੇ ਕੁਲਸਰੇ ਵਿੱਚ ਆ, ਆ ਸਭ ਵਿੱਚ ਆ, ਠੀਕ ਹੈ ਜੀ। ਆ ਸੇਬੇ ਵਾਲਾ ਵੀ ਵਿੱਚ ਆ, ਠੀਕ ਆ।
ਆ ਲਾਲ ਆ ਲਾਲ ਅੱਖਾਂ ਦੀ ਮੱਦੀ ਆ ਤੇ
ਆ ਲਾਲ ਅੱਖਾਂ ਦਾ ਪੱਠਾ ਇਹ ਵੀ ਵਿੱਚ ਹੈਗਾ ਜੋ, ਆ ਵੇਖ ਲਓ, ਠੀਕ ਹੈ। ਤੇ ਵਿੱਚ ਆ ਪੰਜ ਛੇ ਮਲਵਈ ਹੋਣਗੇ, ਇਹ ਤੋਂ ਜ਼ਿਆਦਾ ਨਹੀਂ ਗੇ ਮਲਵਈ। ਇੱਕ ਆ ਜੌਂਸਰੀ ਮਾਦੀ ਜੋ, ਆ ਕਬੂਤਰ ਜੋ ਕਲਸਰਾ। ਲਓ ਜੀ, ਆ ਨੀਲਾ ਜੀਰਾ ਕਬੂਤਰ ਜੋ,
ਨੀਲੇ ਜਿਹੜੇ ਦੋ ਆ,
ਲਾਲ ਅੱਖਾਂ ਦਾ ਨੀਲਾ ਜੀਰਾ ਕਬੂਤਰ ਜੋ, ਠੀਕ ਹੈ।
ਉਹ ਦੋਵੇਂ ਲਾਲ ਅੱਖਾਂ ਦੇ।
ਤੇ ਇੱਕ ਆਹ ਮਾਦੀ ਆ ਵੇਖੋ ਜੀ ਗੋਲਡਨ। ਤੇ ਬਾਕੀ ਜੀ ਜਿਹਨੇ ਲੈਣੇ ਹੁਣ ਦੱਸ ਦਿਓ। ਤੇ ਬਾਕੀ Kawar Batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਮੇਰੇ ਭਰਾ। ਖੋਲਿਓ ਭਾਜੀ, ਤੇ ਵੱਧ ਤੋਂ ਵੱਧ ਤੁਹਾਨੂੰ ਸ਼ੌਂਕ ਕਰਾਵਾਂਗੇ ਆਪਾਂ।
ਲਓ ਜੀ।
ਹਾਂ ਆ ਜੀ, ਬਾਹਰੋਂ ਕੈਮਰਾ ਮਾਰ ਕੇ ਤੁਹਾਨੂੰ ਵਿਖਾ ਦਈਏ। ਆ ਵੇਖ ਲਓ ਜੀ ਭਾਈ, ਆ ਕਲਸਰਾ ਕਬੂਤਰ, ਠੀਕ ਆ। ਆ ਉੱਤੇ ਵੀ ਵਿਖਾ ਦਈਏ ਤੁਹਾਨੂੰ, ਸਾਰੇ ਕਲਸਰੇ ਕੁਲਸਰੇ ਉੱਤੇ ਚੜੇ ਹੋਏ ਕਬੂਤਰ, ਠੀਕ ਆ। ਆਹ ਜਿਹੜਾ ਭੁੜਕਣ ਡਿਆ ਹਾ ਜਾਗ ਚੀਨਾ, ਇਹਦੀ ਸਫੇਦ ਚਿੱਟੀ ਅੱਖ ਹੈਗੀ ਉਹ, ਜਿੱਦਾਂ ਟੈਡੀਆਂ ਦੀ ਹੁੰਦੀ ਆ, ਠੀਕ ਹੈ ਜੀ। ਇੱਕ ਆਹ ਲਾਖੀ ਮਾਦੀ ਬਹੁਤ ਵਧੀਆ ਇਹ ਵੀ। ਆਹ ਕਲਸਰਾ ਕਬੂਤਰ, ਇਹ ਸਾਰੇ ਇਕੱਠੇ ਦੇਣੇ ਜੋ ਜਨਾਬ। ਬਾਕੀ Kawar Batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।